ਹਾਂਜੀ ਕਿਸਾਨ ਵੀਰੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਐਗਰੀਕਲਚਰ ਇਨਫੋਰਮੇਸ਼ਨ ਪੰਜਾਬੀ ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਮਰਾੜ। ਇਸ ਵੀਡੀਓ 'ਚ ਕਿਸਾਨ ਵੀਰੋ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਜਿਹੜੇ ਮੁੱਖ ਸਵਾਲ ਆ ਰਹੇ ਆ ਕਣਕ ਦੇ ਪੀਲੇਪਣ ਬਾਰੇ। ਕਿ ਇਹਦੇ ਕਾਰਨ ਕੀ ਨੇ ਤੇ ਇਹਨੂੰ ਆਪਾਂ ਕਿਸ ਤਰ੍ਹਾਂ ਠੀਕ ਕਰ ਸਕਦੇ ਆ ਕਿਉਂਕਿ ਜ਼ਿਆਦਾਤਰ ਕਈ ਵਾਰ ਕਿਸਾਨ ਵੀਰਾਂ ਦਾ ਸਵਾਲ ਆਉਂਦਾ ਕਿ ਸਾਡੀ ਕਣਕ 55-60 ਦਿਨ ਦੀ ਹੋ ਗਈ ਪੀਲੀ ਐ ਤੇ ਉਹਦੇ ਵਿੱਚ ਜਿਹੜਾ ਵਾਧਾ ਨਹੀਂ ਹੋ ਰਿਹਾ। ਵੈਸੇ ਉਹ ਸਪਰਿਆਂ ਦੇ ਵਿੱਚ ਤਾਂ ਲੇਟ ਨੇ ਜਿਹੜੀ ਆਪਾਂ ਪਹਿਲਾਂ ਦੱਸੀ ਸੀ ਪਰ ਉਹਨਾਂ ਦੇ ਨਾਲ ਵੀ ਜਿਹੜੀ ਹੈਗੀ ਆ ਕੋਈ ਨਾ ਕੋਈ ਜਾਣਕਾਰੀ ਜ਼ਰੂਰ ਇਹਦੇ ਵੀਡੀਓ ਦੇ ਵਿੱਚ ਉਹਨਾਂ ਨੂੰ ਨੁਕਤਾ ਕੋਈ ਦੱਸਣ ਦੀ ਕੋਸ਼ਿਸ਼ ਕਰਾਂਗੇ ਸੋ ਜਿਹੜੇ ਨਵੇਂ ਕਿਸਾਨ ਵੀ ਜੁੜੇ ਹੋਣ ਉਹਨੂੰ ਬੇਨਤੀ ਆ ਕਿ ਚੈਨਲ ਸਬਸਕ੍ਰਾਈਬ ਕਰ ਲਓ ਨਾਲ ਹੀ ਬੈਲ ਆਰ ਬਟਨ ਦਬਲੋ ਤਾਂ ਕਿ ਹਰ ਇੱਕ ਨਵੀਂ ਵੀਡੀਓ ਨਵੀਂ ਜਾਣਕਾਰੀ ਤੁਹਾਡੇ ਤਾਈ ਪਹੁੰਚਦੀ ਰਹੇ ਤੇ ਆਪ ਦਾ ਸਵਾਲ ਸੁਝਾ ਜਾਂ ਕੋਈ ਤਜਰਬਾ ਹੋਵੇ ਤਾਂ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਦਿਆ ਕਰੋ ਵੀਡੀਓ ਕਿਰਪਾ ਕਰਕੇ ਪੂਰੀ ਸੁਣ ਲਓ ਤਾਂ ਕਿ ਤੁਹਾਨੂੰ ਪੂਰੀ ਜਾਣਕਾਰੀ ਮਿਲ ਸਕੇ ਸੋ ਕਿਸਾਨ ਵੀਰੋ ਕਣਕ ਦੇ ਪੀਲੇ ਪੱਰਨ ਦੇ ਕਾਰ ਖਰਾਕੀ ਤੱਤਾਂ ਦੀ ਘਾਟ ਵੀ ਹੋ ਸਕਦੀ ਹੈ। ਕਈ ਵਾਰ ਮੌਸਮ ਖਰਾਬ ਹੁੰਦਾ ਹੈ। ਉਹਦੇ ਨਾਲ ਵੀ ਹੋ ਸਕਦਾ ਪਾਣੀ ਦੀ ਘਾਟ ਨਿਕਾਸੀ ਖੇਤ ਦੇ ਵਿੱਚ ਹੋਣ ਕਾਰਨ ਪਾਣੀ ਲਗਾਤਾਰ ਖੜਾ ਰਵੇ। ਉਹਦੇ ਨਾਲ ਵੀ ਪੀਲਾਪਣ ਹੋ ਜਾਂਦਾ। ਜਾਂ ਆਲਟਰਨੇਰੀਆ ਤੇ ਡ੍ਰੈਚਸ ਲੈਰਾ ਉllੀਆਂ ਦਾ ਹਮਲਾ ਖਰਾਬ ਮੌਸਮ ਦੇ ਵਿੱਚ ਹੋ ਜਾਂਦਾ। ਜਾਂ ਆਪਾਂ ਸਮੇਂ ਸਿਰ ਉllੀ ਨਾਸ਼ਕ ਦੀ ਸਪਰੇ ਨਾ ਕਰੀਏ ਉਹਦੇ ਨਾਲ ਵੀ ਕਣਕ ਦੀ ਫਸਲ ਤੇ ਉllੀਆਂ ਦਾ ਹਮਲਾ ਹੋ ਜਾਂਦਾ। ਆਮ ਤੌਰ ਤੇ ਜੀ ਕੀ ਹੁੰਦਾ ਪੱਤੇ ਸਾਰਾ ਪੱਤਾ ਪੀਲਾ ਹੋ ਸਕਦਾ ਜਾਂ ਪੱਤਿਆਂ ਦੀਆਂ ਨੁੱਕਾਂ ਉਹ ਪੀੜੀਆਂ ਹੋ ਸਕਦੀਆਂ ਨੇ ਮਗਰ ਉਹ ਜਿਹੜੇ ਪੱਤਿਆਂ ਤੇ ਚਟਾਕ ੱੱਬੇ ਦਾਗ ੱੱਬੇ ਪੈ ਜਾਂਦੇ ਆ ਫਸਲ ਆ ਜਿਹੜੀ ਵਾਧ ਨਹੀਂ ਹੈ ਤੇ ਇਹਦੇ ਵਿੱਚ ਕਈ ਵਾਰ ਬੂਟੇ ਵੀ ਸੁੱਕਣੇ ਸ਼ੁਰੂ ਹੋ ਜਾਂਦੇ ਆ ਕਈ ਵਾਰ ਦੋਗੀਆਂ 'ਚ ਫਸਲ ਦਬ ਜਾਂਦੀ ਆ ਜਿੰਕ ਦੀ ਘਾੜ ਕਈ ਵਾਰ ਫਸਲ ਦੇ ਵਿੱਚ ਆ ਜਾਂਦਾ ਤਾਂ ਵੀ ਜਿਹੜੀ ਫਸਲ ਵਾਦੀ ਨਹੀਂ ਦੌਗੀਆਂ ਝਾੜੀਦਾਰ ਜਿਹੜੇ ਹੈਗੇ ਬੂਟੇ ਬਣ ਜਾਂਦੇ ਆ ਫਸਲ ਦਾ ਫਟਾਰਾ ਨਹੀਂ ਹੁੰਦਾ ਹੈਗਾ ਮੈਗਨੀਜ਼ ਦੀ ਘਾੜ ਦੇ ਵਿੱਚ ਵੀ ਆਈਆਂ ਜਿਹੜੇ ਹੈਗੇ ਆ ਪੱਤਿਆਂ ਤੇ ਸਲੇਟੀ ਰੰਗ ਦੇ ਧੱਬੇ ਪੈਂਦੇ ਆ ਉਸ ਤੋਂ ਬਾਅਦ ਜਿਹੜੀਆਂ ਲੰਬੀਆਂ ਧਾਰੀਆਂ ਪੈ ਜਾਂਦੀਆਂ ਪੱਤੇ ਕਿਨਾਰਿਆਂ ਤੋਂ ਸੁੱਕਣ ਲੱਗ ਪੈਂਦੇ ਆ ਬੂਟੇ ਸੁੱਕ ਜਾਂਦੇ ਆ ਦੌਗੀਆਂ ਦੇ ਵਿੱਚ ਤੇ ਜਿੰਕ ਦੇ ਵਿੱਚ ਵੀ ਜਿਹੜਾ ਹੈਗਾ ਤਾਂ ਦੌਗੀਆਂ ਚ ਦਬਦੀ ਆ ਫਸਲ ਪੱਤੇ ਲੱਕ ਜਿਹੜਾ ਹੈਗਾ ਵਿਚਕਾਰੋਂ ਟੁੱਟ ਜਾਂਦੇ ਆ ਨਵੇਂ ਪੱਤਿਆਂ ਤੇ ਪੀਲਾਪਣ ਕਈ ਵਾਰੀ نوਕਾਂ ਪੀੜੀਆਂ ਹੋ ਜਾਂਦੀਆਂ ਉਹ ਕਈ ਵਾਰ ਸਲਫਰ ਦੀ ਘਾਟ ਵੀ ਹੋ ਸਕਦੀ ਹੈ ਜਦ ਕਿ ਜੇ ਪੁਰਾਣੇ ਪੱਤਿਆਂ ਤੇ ਤੁਹਾਨੂੰ ਘਾਟ ਨਜ਼ਰ ਆਉਂਦੀ ਹੈ ਤਾਂ ਉਹ ਨਾਈਟ੍ਰੋਜਨ ਦੀ ਘਾਟ ਹੋ ਸਕਦੀ ਹੈ ਸੋ ਇਹਨੂੰ ਆਪਾਂ ਠੀਕ ਕਿਸ ਤਰ੍ਹਾਂ ਕਰਨਾ ਹੈ ਸੋ ਕਈ ਵਾਰ ਕਿਸਾਨ ਵੀਰਾਂ ਨੇ ਜਿਹੜਾ ਹੈਗਾ ਪਹਿਲਾ ਵੀਡੀਓ ਇੱਕ ਡਿਟੇਲ ਚ ਪਾਈ ਸੀਗੀ ਕਿ ਇਹ ਜਿਹੜੇ ਤੁਹਾਨੂੰ ਕਾਰਨ ਫਸਲ ਪੀਲਾ ਪਣ ਨਜ਼ਰ ਆਉਂਦਾ ਨਾ ਇੱਕ ਤਾਂ ਆਪਾਂ ਜਦੋਂ ਫਸਲ ਪਾਣੀ ਲਾਉਣਾ ਪਹਿਲਾਂ ਉਦੋਂ ਆਪਾਂ ਮੈਗਨੀਜ਼ ਸਲਫੇਟ ਦੇ ਨਾਲ 1.5 ਕਿਲੋ ਯੂਰੀਆ 1 ਕਿਲੋ ਮੈਗਨੀਜ਼ ਸਲਫੇਟ ਤੇ 30.5% ਤੇ 1 ਕਿਲੋ 1.5 ਕਿਲੋ ਯੂਰੀਆ ਉਹਦੀ ਆਪਾਂ ਸਪਰੇਅ ਕਰਨੀ ਕਿੱਲੇ ਮਗਰ 100-150 ਲੀਟਰ 150 ਲੀਟਰ ਪਾਣੀ ਪਾ ਕੇ ਜਿਹੜੀ ਉਹਦੀ ਸਪਰੇਅ ਕਰਕੇ ਉਦੋਂ ਬਾਅਦ ਪਾਣੀ ਲਾਉਣਾ ਕਈ ਕਿਸਾਨ ਵੀਰੇ ਨੇ ਉਦੋਂ ਸਪਰੇਅ ਨਹੀਂ ਕੀਤੀ ਬਾਅਦ ਚੋਂ ਜਿਹੜੀ ਹੈਗੀ ਸਪਰੇਅ ਇੱਕ ਹੋਰ ਦੱਸੀ ਸੀਗੀ ਉਹਦੇ ਬਾਰੇ ਮੈਂ ਦੱਸਦਾ ਕਈ ਵਾਰ ਜਿਹੜੇ ਹੈਗੇ ਨਦੀਨ ਨਾਸ਼ਕ ਜਦੋਂ ਆਪਾਂ ਸਪਰੇਅ ਕਰਦੇ ਹਾਂ ਉਹਦੇ ਵਿੱਚ ਗਲਤ ਤਰੀਕਾ ਜਿਹਦੇ ਵਿੱਚ ਕੱਟ ਵਾਲੀ ਨੋਜ਼ਲ ਨਾ ਵਰਤਣੀ ਜਾਂ ਆਪਾਂ ਜਿਹੜਾ ਹੈਗਾ ਪਾਣੀ ਪੂਰਾ ਨਹੀਂ ਲਾਉਂਦੇ ਜਾਂ ਦੋ ਤਿੰਨ ਜਿਹੜੇ ਹੈਗੇ ਉਲੀ ਨਾਲ ਆਪਣੇ ਨਦੀਨ ਨਾਸ਼ਕ ਆਪਾਂ ਮਿਕਸ ਕਰਕੇ ਆਪ ਦੇ ਤੌਰ ਤੇ ਟੈਂਕ ਮਿਕਸ ਕਰਕੇ ਕਰ ਦਿੰਨੇ ਮੇਨ ਹੁੰਦਾ ਜਿਹੜੇ ਨੋਜ਼ਲ ਨਹੀਂ ਕੱਟ ਵਾਲੀ ਉਹ ਤੇ ਜਿਹਦੇ ਨਾਲ ਪਾਣੀ ਨਹੀਂ ਪੂਰਾ ਲੱਗਦਾ ਤੇ ਦੌਗੀਆਂ ਦੇ ਵਿੱਚ ਜਿਹੜਾ ਹੈਗਾ ਇੱਕ ਦੂਜੇ ਸਪਰੇ ਜਿਹੜੀ ਓਵਰਲੈਪ ਹੋ ਜਾਂਦੀ ਹੈ ਦੁਬਾਰਾ ਦੁਬਾਰਾ ਸਪਰੇ ਪੈ ਜਾਂਦੇ ਉਹਦੇ ਨਾਲ ਤੌੜੀਆਂ ਦੇ ਵਿੱਚ ਕਣਕ ਦੀ ਫਸਲ दब ਜਾਂਦੀ ਖਰਾਬ ਹੋ ਜਾਂਦੀ ਹੈ ਕਈ ਵਾਰ ਕਿਸਾਨ ਵੀਰਾਂ ਨੇ ਕੀ ਕੀਤਾ ਪਾਣੀ ਲਾਉਣ ਤੋਂ ਪਹਿਲਾਂ ਹੀ ਜਿਹੜੇ ਹੈਗੇ ਗੈਰ ਸਫਾਰਸ਼ ਜਿਨ੍ਹਾਂ ਦੀ ਪਾਣੀ ਤੋਂ ਪਹਿਲਾਂ ਨਹੀਂ ਸਫਾਰਸ਼ ਉਦਾਹਰਨ ਦੇ ਤੌਰ ਤੇ ਐਟਲੈਂਟਿਕ ਹੈ ਜਾਂ ਆਪਾਂ ਹੋਰ ਕੋਈ ਐਕਸਲ ਹੈ ਜਾਂ ਸ਼ਗਨ 21 11 ਕਈ ਵਾਰ ਪਾਣੀ ਲਾਉਣ ਤੋਂ ਪਹਿਲਾਂ ਕਿਸਾਨ ਵੀ ਸਪਰੇ ਕਰਦੇ ਉਹਦੇ ਨਾਲ ਵੀ ਜਿਹੜਾ ਹੈਗਾ ਫਸਲ ਆ ਉਹ ਖਰਾਬ ਹੋ ਜਾਂਦੀ ਹੈ ਸੋ ਇਹਦੇ ਵਿੱਚ ਆਪਾਂ ਕਰਨਾ ਕੀ ਹੈ ਇਹ ਸਾਰੇ ਜਿਹੜੇ ਪੀਲੇਪਣ ਦੇ ਕਾਰਨ ਕੀ ਹੁੰਦੇ ਆ ਇਹ ਵਿੱਚ ਆ ਜਾਂ ਖਰਾਕੀ ਤੱਤਾਂ ਦੇ ਘਾਟ ਲਾ ਲਈਏ ਖਰਾਬ ਮੌਸਮ ਹੈ ਜਾਂ ਪਾਣੀ ਦੀ ਘਟਨ ਕਾਸੀ ਜਾਂ ਉਲੀਆਂ ਦਾ ਹਮਲਾ ਹੁੰਦਾ ਜਾਂ ਕਈ ਵਾਰ ਨਦੀਨ ਨਾਸ਼ਕ ਆਪਾਂ ਵੱਧ ਘਟ ਜਿਹੜਾ ਹੈਗਾ ਜਿਆਦਾ ਗੈਰ ਸਫਾਰਸ਼ੀ ਨਦੀਨ ਨਾਸ਼ਕ ਜਾਂ ਆਪਦੇ ਤੌਰ ਤੇ ਟੈਂਕ ਮਿਕਸ ਜਾਂ ਨੋਜ਼ਲ ਵਾਲੀ ਜਿਹੜੀ ਕੱਟ ਵਾਲੀ ਨੋਜ਼ਲ ਨਹੀਂ ਵਰਤੀ ਉਹਦੇ ਨਾਲ ਕੀ ਹੁੰਦਾ ਆਮ ਤੌਰ ਤੇ ਬੂਟਿਆਂ ਦੇ ਵਿੱਚ ਕਲੋਰੋਫਿਲ ਕੰਟੈਂਟ ਦੀ ਘਾਟ ਆਉਂਦੀ ਮੇਨ ਤਾਂ ਪੀਲੇ ਪਣ ਦੇ ਕਾਰਨ ਹੁੰਦਾ ਤੇ ਪਲੱਸ ਪ੍ਰੋਟੀਨ ਕੰਟੈਂਟ ਇਹਨਾਂ ਦੀ ਘਾਟ ਆ ਜਾਂਦੀ ਹੈ ਉਹਦੇ ਵਾਸਤੇ ਮੈਂ ਸਪਰੇਅ ਦੀ ਸਫਾਰਸ਼ ਕੀਤੀ ਸੀਗੀ ਜਿਹੜੀ ਕਿ ਬਹੁਤ ਹੀ ਵਧੀਆ ਸਪਰੇਅ ਹੈ ਜਿਹਦੇ ਨਾਲ ਕਲੋਰੋਫਿਲ ਕੰਟੈਂਟ ਪੂਰਾ ਹੁੰਦਾ ਤਤਾਂ ਦੀ ਘਾਟ ਪੂਰੀ ਹਵਾਮ ਤੌਰ ਤੇ ਕਈ ਵਾਰ ਕਿਸਾਨ ਵੀਰਾਂ ਨੂੰ ਜਿਹੜੀ ਨਿਸ਼ਾਨੀਆਂ ਨਹੀਂ ਵਕਫ ਵਕਫ ਤਤਾਂ ਦੀਆਂ ਪਤਾ ਲੱਗਦੀਆਂ ਭਾਵੇਂ ਕਿ ਪਹਿਲਾ ਵੀਡੀਓ ਦੇ ਵਿੱਚ ਡੀਟੇਲ ਚ ਮੈਂ ਜਾਣਕਾਰੀਆਂ ਸਾਂਝੀਆਂ ਕਰ ਚੁੱਕਿਆ ਕਈ ਵਾਰ ਨਿਸ਼ਾਨੀ ਦਾ ਨਹੀਂ ਪਤਾ ਲੱਗਦਾ ਇਹ ਇੱਕ ਸਪਰੇਅ ਹੈ ਇਹੋ ਜੀ ਹੈ ਜਿਹੜੀ ਆਪਾਂ ਹਫਤੇ ਹਫਤੇ ਤੇ 10 10 ਦਿਨ ਤੇ ਜੇ ਆਪਣੀ ਕਣਕ ਜਿਹੜੀ ਹੈਗੀ ਹੈ ਵਧ ਦਬੀ ਹੋਈ ਆ ਤਾਂ ਘੱਟੋ ਘੱਟ 2 ਤੋਂ 3 ਸਪਰੇਅ ਤੁਸੀਂ ਕਰ ਦੋ ਕਣਕ ਦੀ ਫਸਲ ਬੜੀ ਵਧੀਆ ਹੋ ਜਾਊਗੀ ਕਈ ਕਿਸਾਨ ਵੀਰਾਂ ਨੇ 55 ਦਿਨ ਦੀ ਜਾਂ 60 ਦਿਨ ਦੀ ਕਣਕ ਹੋ ਗਈ ਉਹਨਾਂ ਦੇ ਜਿਹੜੇ ਸਵਾਲ ਆਉਂਦੇ ਕਿ ਸਾਡੀ ਕਣਕ ਦਾ ਫਟਾਰਾ ਨਹੀਂ ਹੋਇਆ ਤੇ ਅ ਕੀ ਹੈ 1 ਕਿਲੋ ਆਪਾਂ ਮੈਗਨੀਸ ਸਲਫੇਟ 30.5% ਲੈਣੀ ਹੈ 1 ਕਿਲੋ ਜ਼ਿੰਕ ਸਲਫੇਟ 21% ਜੇ 21% ਜ਼ਿੰਕ ਸਲਫੇਟ ਨਹੀਂ ਹੈ ਤਾਂ ਆਪਾਂ ਜਿਹੜੀ 33% ਜ਼ਿੰਕ ਸਲਫੇਟ ਆ ਉਹ ਆਪਾਂ 700 ਗ੍ਰਾਮ ਪ੍ਰਤੀ ਏਕੜ ਵਰਤ ਸਕਦੇ ਹਾਂ ਅੱਧਾ ਕਿਲੋ ਜਿਹੜਾ ਹੈਗਾ ਅਣਭੋਜਾ ਚੂਨਾ ਜਿਹਨੂੰ ਆਪਾਂ ਡਲੇ ਵਾਲੀ ਕਲੀ ਕਹਿੰਦੇ ਨੇ ਉਹ ਤੁਸੀਂ ਅੱਧਾ ਕਿਲੋ ਕਲੀ ਨੂੰ ਸ਼ਾਮ ਨੂੰ 1 ਕਿੱਲੇ ਮਗਰ 1/2 ਕਿਲੋ ਕਲੀ ਵਰਤਣੀ ਉਹਨੂੰ ਆਪ ਪਾਣੀ ਚ 1 ਏਕੜ ਮਗਰ 10 ਤੋਂ 15 ਲੀਟਰ ਪਾਣੀ ਦੇ ਵਿੱਚ ਤੁਸੀਂ ਇਹਨੂੰ ਪਿਉ ਸਕਦੇ ਆ ਸਵੇਰ ਨੂੰ ਦਾ ਫਿਲਟਰ ਕੀਤਾ ਪਾਣੀ ਵਰਤਨਾ ਹਰੇਕ ਸਪਰੇਅ ਪੰਪ ਦੇ ਵਿੱਚ 2-2 3-3 ਲੀਟਰ ਕਰਕੇ ਤੇ ਨਾਲ 1 ਤੋਂ 1.5 ਕਿਲੋ ਯੂਰੀਆ ਇਹ ਤੁਸੀਂ ਸਪਰੇਅ ਜਿਹੜੇ ਕਿਸਾਨ ਵੀਰੇ ਨੇ ਵਰਤੀ ਆ ਉਹਨਾਂ ਦਾ ਜਿਹੜਾ ਹੈਗਾ ਫੀਡਬੈਕ ਬੜਾ ਵਧੀਆ ਆ ਬਹੁਤ ਵਧੀਆ ਰਿਜ਼ਲਟ ਉਹਨਾਂ ਨੂੰ ਮਿਲੇ ਆ ਤਾਂ ਤੁਸੀਂ ਜਿਹੜੀ ਹੈਗੀ ਆ ਇਹ ਸਪਰੇਅ ਜਿੱਥੇ ਵੀ ਤੁਹਾਡੀ ਫਸਲ ਦੇ ਵਿੱਚ ਪੀਲਾ ਪਣ ਨਜ਼ਰ ਆਉਂਦਾ ਹੈ ਫਸਲ ਜਿਹੜੀ ਦੋਗੀਆਂ ਦੇ ਵਿੱਚ ਦਬਦੀ ਹੈ ਉਹਦੇ ਵਿੱਚ ਤੁਸੀਂ ਇੱਕ ਸਪਰੇ ਇਹ ਉਦੋਂ ਬਾਅਦ ਦੂਜੀ ਸਪਰੇ ਹਫਤੇ ਬਾਅਦ ਤੇ ਤੀਜੀ ਸਪਰੇ ਜਿਹੜੀ ਹੈਗੀ 8 ਤੋਂ 9 10 ਦਿਨ ਬਾਅਦ ਜਿਹੜੀ ਹੈਗੀ ਹੈ ਦੋ ਸਪਰੇਆਂ ਘੱਟੋ ਘੱਟ ਕਰੋ ਜੇ ਤਿੰਨ ਸਪਰੇਆਂ ਕਰ ਦੋ ਫਸਲ ਤੁਹਾਡੀ ਦਿਨਾਂ ਦੇ ਵਿੱਚ ਜਿਹੜੀ ਹੈਗੀ ਹੈ 15 ਤੋਂ 20 ਦਿਨ ਦੇ ਵਿੱਚ ਤਿੰਨ ਸਪਰੇਆਂ ਕਰੋਗੇ ਤਾਂ ਬਹੁਤ ਵਧੀਆ ਤੁਹਾਨੂੰ ਰਿਜ਼ਲਟ ਜਿਹੜਾ ਹੈਗਾ 20 ਦਿਨਾਂ 'ਚ ਤਿੰਨ ਸਪਰੇਆਂ ਤੁਸੀਂ 7-7 ਦਿਨ ਦੇ ਗੈਪ ਤੇ ਜਿਹੜਾ ਕਰਦੇ ਹੋ ਤਾਂ ਬਹੁਤ ਵਧੀਆ ਰਿਜ਼ਲਟ ਤੁਹਾਨੂੰ ਮਿਲੂਗਾ ਫਸਲ ਆ ਜਿਹੜੀ ਉਹ ਪੀਲਾਪਨ ਬਿਲਕੁਲ ਦੂਰ ਹੋ ਜਾਊਗਾ ਚਾਹੇ ਕੋਈ ਵੀ ਸਮੱਸਿਆ ਹੋਵੇ ਕਿਉਂਕਿ ਇਹਦੇ ਵਿੱਚ ਮੈਗਨੀਸ ਸਲਫੇਟ ਹੈ ਉਹਦੇ ਵਿੱਚ ਮੈਗਨੀਜ਼ ਵੀ ਹੈ ਸਲਫਰ ਵੀ ਹੈ ਜ਼ਿੰਕ ਸਲਫੇਟ ਵੀ ਜ਼ਿੰਕ ਵੀ ਹੈ ਸਲਫਰ ਵੀ ਹੈ ਯੂਰੀਆ ਪਾਉਣੀ ਆ ਉਹਦੇ ਵਿੱਚ ਨਾਈਟ੍ਰੋਜਨ ਕੰਟੈਂਟ ਹੈ ਪਲੱਸ ਉਹ ਜਿਹੜੀ ਫਸਲ ਆ ਇਹਦੀ ਸਪਰੇ ਦੀ ਐਫੀਸ਼ੀਐਂਸੀ ਵਧਾਉਂਦੀ ਹੈ ਤੇ ਜਿਹੜਾ ਆਪਾਂ ਅਣਭੁਜਾ ਚੂਨੇ ਦਾ ਪਾਣੀ ਕਲੀ ਦਾ ਪਾਣੀ ਵਰਤਨਾ ਉਹ ਜਿਹੜੀ ਜ਼ਿੰਕ ਸਲਫੇਟ ਦੀ ਐਸਿਡਿਟੀ ਆ ਉਹਨੂੰ ਜਿਹੜਾ ਨਿਊਟਰਲ ਕਰਨ ਵਾਸਤੇ ਉਹ ਆਪਾਂ ਵਰਤਦੇ ਆ ਇਹਨਾਂ ਦਾ ਕੀ ਕੰਮ ਆ ਇਹ ਤੱਤਾਂ ਦੇ ਜਿਹੜਾ ਕਲੋਰੋਫਿਲ ਕੰਟੈਂਟ ਵਧਾਉਣਾ ਨਾ ਪ੍ਰੋਟੀਨ ਕੰਟੈਂਟ ਜਿਹੜਾ ਨਾਈਟ੍ਰੋਜਨ ਆ ਉਹ ਇਨਕਰੀਜ਼ ਕਰਦਾ ਪਲੱਸ ਜਿਹੜੀ ਤੱਤਾਂ ਦੀ ਇਹਨਾਂ ਚ ਕਿਸੇ ਦੀ ਵੀ ਘਾਟ ਹੋਈ ਚਾਹੇ ਸਲਫਰ ਦੀ ਆ ਜ਼ਿੰਕ ਦੀ ਆ ਜਾਂ ਮੈਗਨੀਜ਼ ਦੀ ਉਹ ਪੂਰੀ ਕਰ ਦੇਣੀ ਆ ਜਾਂ ਨਾਈਟ੍ਰੋਜਨ ਦੀ ਆ ਸੋ ਇਹ ਸਪਰੇ ਤੁਸੀ ਜਰੂਰ ਕਰਨੀ ਹੈ ਕੋਈ ਕਿਸਾਨ ਵੀਰ ਜਿਹੜੇ 13 0 45 ਐਨਪੀਕੇ ਦੀ ਸਪਰੇ ਦੀ ਪੁੱਛਦੇ ਉਹ ਆਪਾਂ ਜੇ ਨਹੀਂ ਕਰਨੀ ਕਿਸਾਨ ਵੀਰ ਉਹ ਜਦੋਂ ਸਮਾਂ ਆਊਗਾ ਵੀਡੀਓ ਆਪਾਂ ਡਿਟੇਲ ਚ ਪਾਵਾਂਗੇ ਉਹ ਆਪਾਂ ਗੋਭ ਦੇ ਸਮੇਂ ਨੇੜੇ ਜਾ ਕੇ ਕਰਨੀ ਹੈ ਜੇ ਤੁਹਾਡੇ ਉਲੀ ਰੋਗ ਦਾ ਹਮਲਾ ਕਿਉਂਕਿ ਮੈਂ ਹੁਣ ਆਪਾਂ ਫਸਲ ਆ ਜਿਹੜੀ ਉਹ ਜਨਵਰੀ ਮਹੀਨਾ ਆ ਗਿਆ ਡੇਲੀ ਫਸਲ ਚੈੱਕ ਕਰਦੇ ਰਹੋ ਪੀਲੀ ਕੁੰਗੀ ਜਾਂ ਹੋਰ ਕਿਸੇ ਉਲੀ ਦਾ ਹਮਲਾ ਆਉਂਦਾ ਤਾਂ ਜਿਹੜਾ ਤਰੰਤ ਉਲੀ ਨਾਸ਼ਕਾ ਜਿਹੜਾ ਉਹਦੇ ਵਿੱਚ ਤੁਸੀਂ ਸਪਰੇ ਕਰ ਸਕਦੇ ਆ ਤਾਂ ਕਿ ਜਿਹੜਾ ਫਸਲ ਆਪਣੀ ਠੀਕ ਠਾਕ ਰਵੇ ਹੋਰ ਤੁਹਾਡਾ ਹੋਰ ਸਵਾਲ ਆ ਕੋਈ ਸੁਝਾਅ ਥੱਲੇ ਕਮੈਂਟ ਕਰਕੇ ਜਰੂਰ ਦੱਸਦਿਆ ਕਰੋ ਵੀਡੀਓ ਵੱਧ ਤੋਂ ਵੱਧ ਕਿਸਾਨ ਵੀਰਾਂ ਤੱਕ ਸਾਂਝੀ ਕਰਦਿਆ ਕਰੋ ਤਾਂ ਕਿ ਸਾਰੇ ਵੱਧ ਤੋਂ ਵੱਧ ਕਿਸਾਨ ਵੀਰ ਆਪਣੇ ਨਾਲ ਜੁੜਨ ਉਹਨਾਂ ਨੂੰ ਜਾਣਕਾਰੀ ਵੱਧ ਤੋਂ ਵੱਧ ਮਿਲੇ